ਅੱਜ ਆਪਾਂ ਖੜੇ ਹਾਂ ਮੁੱਦਕੀ ਰੋਡ ਉੱਤੇ।
ਤੂੰ ਕਿਹੜੀ ਬੱਸ ਤੇ ਜਾਣਾ ਭਾਈ ਸਾਹਿਬ? ਅੱਛਾ ਅੱਛਾ,
ਇੱਥੇ ਮਾਤਾ ਦੁਕਾਨ ਲਾਉਂਦੀ ਆ ਖੇਡਾਂ ਦੀ, ਤੇ ਮਾਤਾ ਨਾਲ ਤੁਹਾਡੀ ਗੱਲਬਾਤ ਵੀ ਕਰਾਉਂਦੇ ਆ।
ਦਾਖਲ ਰੂਟ ਆਉਣਾ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤਰ।
ਠੀਕ ਹੈ ਜੀ। ਮਾਤਾ ਜੀ, ਕਿੰਨੇ ਟਾਈਮ ਤੋਂ ਤੁਸੀਂ ਇਹ ਲਾਉਂਦੇ ਇੱਥੇ ਦੁਕਾਨ ਜੀ?
ਮੈਂ ਚੌਥਾ ਸਾਲ ਲੱਗ ਗਿਆ ਪੁੱਤ।
ਠੀਕ ਹੈ, ਰੋਜ਼ਾਨਾ ਹੀ ਲਾਉਂਦੇ ਤੁਸੀਂ ਇੱਥੇ?
ਹਾਂ ਹਾਂ, ਡੇਲੀ ਲਾਉਂਦੇ ਪੁੱਤ ਰੋਜ਼ਾਨਾ।
ਠੀਕ ਹੈ, ਠੀਕ ਹੈ ਜੀ।
ਐਤਵਾਰ ਸੰਗਤ ਤੇ ਜਾਂਦੀ ਹੁੰਦੀ ਆ ਨਿਰੰਕਾਰੀ ਭਵਨ ਚ, ਉਹਦੇ ਆ ਕੇ ਲਾਉਂਦੀ ਹੁੰਦੀ ਦੋ ਵਜੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹੂੰ।
ਤੇ ਕਿੰਨੇ ਕਿੰਨੇ ਚੀਜ਼ ਵੇਚਦੇ ਹੋ ਤੁਸੀਂ ਇੱਕ ਜੀ ਇਹ?
ਖੇਡਾਂ ਪੁੱਤ ਪੰਜਾਹ ਦੀਆਂ, ਸੌ ਵਾਲੀਆਂ, ਵੀਹ ਦੀ, ਤੀਹ ਦੀ।
ਹਾਂਜੀ ਹਾਂਜੀ ਹਾਂਜੀ।
ਹੂੰ।
ਤੇ ਆਹ ਘੜੇ ਵੀ ਰੱਖੇ, ਤੰਦੂਰ ਵੀ ਰੱਖੇ ਜੀ ਮਾਤਾ ਨੇ ਇੱਥੇ।
ਹਾਂ, ਘੜੇ ਪੁੱਤ ਡੇਢ ਸੌ ਵਾਲਾ, ਦੋ ਸੌ ਵਾਲਾ, ਤੰਦੂਰ ਹੈਗਾ ਚਾਰ ਸੌ ਵਾਲਾ, ਇੱਕ ਹੈਗਾ ਛੇ ਸੌ ਵਾਲਾ, ਇੱਕ ਪੰਜ।
ਹਾਂਜੀ ਹਾਂਜੀ। ਇੱਥੇ ਨੌਜਵਾਨ ਵੀ ਅੱਜ ਕੱਲ੍ਹ ਕੰਮ ਨਹੀਂ ਕਰਦੇ, ਇੱਧਰ ਵੇਖ ਲਓ, ਬਜ਼ੁਰਗ ਵੀ ਮਾਤਾ ਕੰਮ ਕਰ ਰਹੀ ਹੈ ਵਧੀਆ।
ਹਾਂ ਹਾਂ, ਸਹੀ ਗੱਲ ਆ ਪੁੱਤ। ਹਾਂ ਹਾਂ
ਇਹ ਸੁਨੇਹਾ ਅੱਜ ਦੀ ਪੀੜ੍ਹੀ ਨੂੰ।
ਹਾਂ, ਠੀਕ ਆ ਪੁੱਤ।
ਆਹ ਦੇਖ ਲਓ ਜੀ। ਮਾਤਾ ਵਧੀਆ ਇਹਨਾਂ ਟਾਈਮ ਪਾਸ ਹੋਈ ਜਾਂਦਾ ਜੀ?
ਹਾਂ ਹਾਂ, ਟਾਈਮ ਪਾਸ ਹੋ ਜਾਂਦਾ ਪੁੱਤ।
ਚਲੋ ਵਧੀਆ ਜੀ, ਵਧੀਆ, ਘਰੇ ਬੈਠਣ ਨਾਲੋਂ ਠੀਕ ਆ ਜੀ।
ਹਾਂ, ਟਾਈਮ ਪਾਸ। ਹਾਂ, ਘਰੇ ਬੈਠਣ ਨਾਲ ਠੀਕ ਆ ਪੁੱਤ।
ਹਾਂਜੀ, ਵਧੀਆ ਕੰਮ।
ਭਰਾਵਾ ਸਾਡੀ ਬਣਾ ਧੁੱਪ ਧੁੱਪ ਦੇ ਵਿੱਚ ਸੜਦੀ ਆ।
ਹਾਂਜੀ ਹਾਂਜੀ। ਆ ਵੀ
ਮਾਤਾ ਦੀ ਬਣਾ
ਸਾਡੀ ਮੈਂ ਇੱਧਰ ਨਹੀਂ, ਉਹ
ਇਹ
ਉਹਦੀ ਧੁੱਪੇ
ਪਰੇ ਸਿਰੇ
ਉਧਰ ਹੀ ਬਣਾ ਕੇ ਲਿਆਉਂਦੇ ਜੀ।
ਸਿਖਰ ਦੁਪਹਿਰੇ ਵਿਚਾਰੀ ਬੈਠੀ।
ਤੇ ਧੁੱਪ ਤੇ।
ਠੀਕ ਹੈ, ਠੀਕ ਹੈ ਜੀ।